ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਝੋਟੀਆਂ ਆ ਗਈਆਂ ਵੀਰੋ, ਤੋਕੜਾਂ ਨੇ, ਰੇਟ ਜਾਇਜ਼ ਆ ਵੀਰ ਦਾ, ਤਾਂ ਵੀਰੋ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵੀਰੇ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰੇ ਵਧੀਆ। ਹਾਂਜੀ ਵੀਰੇ, ਨਾਮ ਦੱਸਿਓ।
ਨਾਮ ਦਲਜੀਤ ਸਿੰਘ, ਪਿੰਡ ਘਸੀੜਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਹੈਗਾ 9779635121।
ਠੀਕ ਹੈ ਜੀ। ਠੀਕ ਹੈ ਵੀਰੇ।
ਪਿੰਡ ਛੋਟਾ ਘਸੀੜਪੁਰ ਜੀ।
ਛੋਟੇ ਘਸੀੜਪੁਰ।
ਹਾਂਜੀ, ਆ ਬਾਬੇ ਸ਼੍ਰੀ ਚੰਦ ਦਾ ਗੁਰਦੁਆਰਾ ਰੋਡ ਦੇ ਉੱਤੇ, ਜੀਟੀ ਰੋਡ ਦੇ ਉੱਤੇ ਹੈ, ਬਿਲਕੁਲ ਮੇਨ ਤੇ।
ਹਾਂਜੀ, ਤਾਂ ਵੀਰ ਜੀ ਆਪਣੇ ਕੋਲ ਆ ਗਈਆਂ ਚੰਗੀਆਂ ਝੋਟੀਆਂ, ਰੇਟ ਜਾਇਜ਼ ਹੈ ਨਾ ਜੀ?
ਹਾਂਜੀ ਹਾਂਜੀ, ਚਾਰ ਝੋਟੀਆਂ ਵੀਰ ਜੀ ਆਪਾਂ। ਰੇਟ ਜਾਨਵਰ ਬਿਲਕੁਲ।
ਠੀਕ ਆ ਜੀ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰ ਦਾ ਰੇਟ ਹਰ ਵੀਡੀਓ 'ਚ ਵੀਰੋ ਜਾਇਜ਼ ਹੁੰਦਾ ਵਾ, ਤਾਂ ਪਸ਼ੂ ਨਵੇਂ ਹੁੰਦੇ ਆ, ਐਂ ਝੋਟੀਆਂ ਝਾਟੀਆਂ ਚੰਗੇ ਸਿੰਗ ਵਾਲੀਆਂ ਨੇ, ਤੇ ਵੀਡੀਓ ਐਂਡ ਤੇ ਵੇਖਿਓ ਵੀਰੇ ਜ਼ਰੂਰ। ਤਾਂ ਬਾਕੀ ਵੀਰੇ ਕਰੀਏ ਸ਼ੁਰੂ ਇਹਦੇ ਤੋਂ ਹਨਾ ਜੀ, ਪਹਿਲੇ ਨੰਬਰ ਵਾਲੀ ਤੋਂ ਕਰ ਦਈਏ।
ਹਾਂਜੀ ਹਾਂਜੀ, ਪਹਿਲੇ ਨੰਬਰ ਤੇ ਕਰ ਦਿੰਦੇ।
ਠੀਕ ਹੈ ਜੀ। ਤਾਂ ਇਹ ਆ ਗਈ ਵੀਰ ਜੀ ਇੱਕ ਰੰਗ ਕਾਲੀ ਝੋਟੀ ਆ ਗਈ ਹਨਾ ਜੀ।
ਹਾਂਜੀ ਹਾਂਜੀ ਹਾਂਜੀ,
ਤਾਂ ਇਹ ਕਿਵੇਂ ਆ ਵੀਰੇ, ਸੂਈ ਹੋਈ?
ਇਹ ਪਹਿਲਾ ਸੂਆ ਵੀਰ ਜੀ ਸੂਈ ਆ।
ਪਹਿਲਾ ਸੂਆ।
ਹਾਂਜੀ, 7 ਤੋਂ 8 ਦੇ ਵਿੱਚ ਇਹਦੇ ਦੁੱਧ ਆ।
ਠੀਕ ਆ ਜੀ। 7 ਤੋਂ 8 ਲੀਟਰ।
ਹਾਂਜੀ ਹਾਂਜੀ, ਤੇ
ਠੀਕ ਆ ਜੀ। ਤਾਂ ਵੇਖੋ ਵੀਰੋ, ਪਹਿਲਾ ਸੂਆ ਸੂਈ ਆ, 7 ਤੋਂ 8 ਲੀਟਰ ਦੁੱਧ ਆ ਗਿਆ। ਬੱਚਾ ਕੀ ਪਾਲਿਆ ਨੇ ਵੀਰ ਜੀ?
ਇਹ ਕੱਟਾ ਜਿਹਾ ਉਮਰ ਪਹਿਲੇ ਨੰਬਰ ਜਿਹੜਾ ਬੱਚਾ ਜਿਹਾ ਸਾਹਮਣਾ।
ਅੱਛਾ, ਆਹ ਕੱਟਾ ਆ ਗਿਆ।
ਹਾਂ ਤਾਜੀ ਬਿਲਕੁਲ
ਠੀਕ ਆ ਜੀ। ਤਾਂ ਵੇਖੋ ਵੀਰੋ, ਬੜੀ ਸੋਹਣੀ ਝੋਟੀ ਆ, ਇੱਕ ਰੰਗ ਕਾਲੀ ਆ। ਤਾਂ ਬਾਕੀ ਵੀਰੇ ਲੇਵੇ ਲੂਵੇ ਦੀ ਬਹੁਤ ਸਾਫ਼ ਆ, ਤਾਂ ਹੈ ਵੀ ਚਮਕ ਚੁਮਕ ਵਾਲੀ ਝੋਟੀ ਆ, ਦੁੱਧ ਵਾਲੀ ਆ ਵੀਰਿਓ। ਤਾਂ ਹੁਣ ਕਿੰਨੀਆਂ ਧਾਰਾਂ ਹੋਣਗੀਆਂ ਵੀਰ ਜੀ ਥੱਲੇ?
ਵੀਰ ਜੀ, 7 ਤੋਂ ਬਾਹਰ ਹੀ ਹੋਊਗਾ।
7 ਤੋਂ 12। ਤਾਂ ਵੇਖੋ ਵੀਰੋ, ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ, ਤਾਂ ਕੱਦ ਕਾਠ ਵੀ ਸੋਹਣਾ ਤੇ ਨਵਾਂ ਪਸ਼ੂ ਆ ਵੀਰਿਓ। ਥਣ ਥੁਣ ਚੰਗਾ ਲੱਗਿਆ ਝੋਟੀ ਨੂੰ, ਕਿਆ ਬਾਤ ਹੈ ਜੀ।
ਆ ਵੇਖੋ ਜੀ ਬੱਚੇ ਦਾ।
ਵੇਖੋ ਵੀਰਿਓ। ਠੀਕ ਹੈ ਜੀ। ਆਹ ਬੱਚਾ ਆ ਗਿਆ ਜੀ। ਬਹੁਤ ਸੋਹਣੀ ਝੋਟੀ ਆ ਜੀ, ਲੇਵਾ ਲੂਆ ਵੀ ਚੰਗਾ ਸਾਫ਼ ਲੱਗਾ ਵੀਰਿਓ, ਤਾਂ ਕੱਦ ਕਾਠ ਵੀ ਸੋਹਣਾ ਵਾ। ਤਾਂ ਚਵਾਈ ਚੂਈ ਵੀਰ ਜੀ ਕਿਵੇਂ ਦੀ ਇਹਦੀ ਲੱਗੀ?
ਬਿਲਕੁਲ ਓਕੇ ਵੀਰ ਜੀ, ਸਾਫ਼ ਧਾਰ ਬਿਲਕੁਲ ਪੋਲੀ ਦਾ ਆ।
ਇੱਕ ਨੰਬਰ। ਠੀਕ ਆ ਜੀ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਵੀਰ ਜੀ 80,000 ਝੋਟੀ ਦੇ ਦਈਏ।
80,000 ਦੀ।
ਹਾਂਜੀ ਹਾਂਜੀ,
ਠੀਕ ਹੈ ਜੀ। ਰੇਟ ਤੁਹਾਡਾ ਜਾਇਜ਼ ਕਰ ਦਿਓ ਮਾਨਤਾਨ ਵਿੱਚ।
ਤੁਸੀਂ ਕਰਾ ਲਓ ਵੀਰ ਜੀ,
ਦੋ ਛੱਡ ਦਿਓ ਵੀਰੇ, 78 ਦੀ। ਹਾਂ ਹਨਾ ਜੀ,
ਦੇ ਦਾਂਗੇ ਵੀਰ ਜੀ 78,000 ਦੀ, ਹੋਰ ਹਜ਼ਾਰ ਕਰਨਾ 77 ਦੀ ਦੇ ਦਾਂਗੇ।
77 ਦੀ।
ਹਾਂਜੀ
ਠੀਕ ਆ। ਤਾਂ ਵੇਖੋ ਵੀਰੋ, ਬਾਕੀ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਰੇਟ ਜਾਇਜ਼ ਆ। ਪਹਿਲਾ ਸੂਆ ਝੋਟੀ ਆ, ਲੇਵਾ ਲੂਵਾ ਚੰਗਾ ਸੋਹਣਾ ਲੱਗਿਆ, ਥਣ ਚੰਗਾ ਸਪੈਸ਼ਲ ਲੱਗਿਆ। ਤਾਂ ਹੈ ਵੀਰੇ ਇੱਕ ਰੰਗ ਕਾਲੀ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਮਾਨਤਾਨ ਛੋੜ ਛੱਪਾ ਹੋ ਜੂ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ।
ਆ ਵੀਰ ਜੀ ਦੂਜੇ ਨੰਬਰ ਤੇ ਇਹਨੂੰ 22 ਤਰੀਕ ਦਾ ਟੀਕਾ ਲੱਗਾ ਝੋਟੀ ਨੂੰ।
ਅੱਛਾ, 22 ਤਰੀਕ ਦਾ ਟੀਕਾ ਗੜੀ ਭਰਿਆ ਹੋਇਆ ਇਹਦੇ ਮਗਰ।
ਆਹ ਕੱਟੀ ਜਿਹਦੇ ਮਰ
ਅੱਛਾ ਜੀ,
ਤੇ 5 ਕਿਲੋ ਦੁੱਧ ਦੇ ਥੱਲੇ।
ਆਹ ਕੱਟੀ ਆ ਗਈ ਵੀਰ ਜੀ।
ਹਾਂਜੀ
ਠੀਕ ਆ ਜੀ। ਤਾਂ ਕੱਟੀ ਵੀ ਚੰਗੇ ਸੀਮਨ ਦੀ ਆ ਤੇ ਬਾਕੀ ਪਲੀ ਆ ਹਨਾ ਜੀ।
ਹਾਂਜੀ ਹਾਂਜੀ, ਠੀਕ ਮੈਂ ਭਰਾਤਾ ਜੀ।
ਤੇ ਗਾੜੀ ਇਹਨੂੰ ਸੀਮਨ ਭਰਾਤਾ ਤੁਸੀਂ ਹੁਣ। ਠੀਕ ਆ ਵੀਰ ਜੀ। ਤਾਂ ਵੇਖੋ ਵੀਰੇ, ਬਾਕੀ ਚੈੱਕ ਕਰ ਲਿਓ, ਸੋਹਣੀ ਝੋਟੀ ਆ ਇਹ ਵੀ। ਸਿੰਗ ਸੁੰਗ ਦੀ ਕੁਆਲਿਟੀ ਇਹਦੀ ਵੀ ਚੰਗੀ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਤਾਂ ਬਾਕੀ ਵੀਰੇ ਮਗਰ ਉੱਚੇ ਬੱਚੇ ਦੀ ਆਏ, ਕੱਟੀ ਮਗਰ ਆ ਗਈ ਇਹਦੇ। ਥਣ ਥੁਣ ਇਹਨੂੰ ਬੜਾ ਪਿਆਰਾ ਲੱਗਿਆ ਜੀ।
ਤੇ ਬਾਕੀ ਵੀਰਿਓ ਚਗਾਠਾ ਚਗੂਠਾ ਚੰਗਾ ਚੌੜਾ ਹਨਾ ਜੀ, ਦੁੱਧ ਵਾਲੀ ਹੈ।
ਆਹ ਵੀਰ ਜੀ ਜੋ ਹਾਂ, ਡੋਕੇ ਜੇ ਪਾਏ ਆ, ਮੇਰੇ ਹਿਸਾਬ ਨਾਲ ਨਿਕਲ ਹੀ ਝੋਟੀ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਡੋਕੇ ਜਿਹੇ ਪਾਏ ਆ ਸ਼ਾਇਦ ਹਨਾ ਜੀ।
ਅੱਜ 5-6 ਦਿਨਾਂ ਬਣੀ ਨੂੰ। ਹਾਂਜੀ,
ਬਾਕੀ ਨਵਾਂ ਪਸ਼ੂ ਆ ਵੀਰ ਜੀ, ਬਾਣੀ ਸਾ ਹਨਾ ਜੀ, ਗਾੜੀ ਸੇਵਾ ਦੀ ਗੱਲ ਆ ਵੀਰਾਂ ਦੀ, ਜਿਹੜਾ ਵੀਰ ਲੈ ਜੂ ਚੰਗੀ ਸੇਵਾ ਕਰੂ ਤਾਂ ਵੀਰੇ।
ਦੇਖੋ ਜੀ। ਹਾਂਜੀ ਹਾਂਜੀ।
ਦੁੱਧ ਵੀਰ ਜੀ 6-7 ਕਿਲੋ ਪਾਣੀ।
ਬਿਲਕੁਲ। ਬਾਕੀ ਵੀਰ ਜੀ ਹੁਣ ਵੀ ਦੋ ਹੀ ਝੋਟੀਆਂ ਇੱਕ ਹਿਸਾਬ ਦੀਆਂ, ਇੱਕ ਦੁੱਧ ਵਾਲੀ ਝੋਟੀ ਆ ਵੀਰੇ, ਦੂਜੀ ਵੀ ਮਗਰ ਪਲੀ ਆ ਕੱਟੀ, ਚੰਗੇ ਸੀਮਨ ਚ ਆ,
ਹਾਂ ਵੀਰ ਜੀ, 8000 7000 ਕੱਟੀ ਹੈਗੀ ਆ।
ਕੱਟੀ ਹੈਗੀ ਮਗਰ ਹਨਾ ਜੀ।
ਹਾਂਜੀ ਹਾਂਜੀ।
ਤਾਂ ਵੀਰ ਜੀ ਇਹਦੇ ਥੱਲੇ ਕਿੰਨੀਆਂ ਧਾਰਾਂ ਨੇ ਉਹਦਾ ਹੁਣ?
ਵੀਰ ਜੀ, ਸਾਡਾ 5 ਕਿਲੋ ਦੁੱਧ ਆ ਹੁਣ।
5 ਕਿਲੋ ਆ।
ਹਾਂ
ਠੀਕ ਆ ਜੀ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਝੋਟੀ ਦਾ?
ਵੀਰ ਜੀ, ਇਹਦਾ ਮੁੱਲ 58,000 ਰੁਪਏ ਕਰਦੇ ਆ।
58 ਜੀ?
ਹਾਂਜੀ ਹਾਂ,
ਠੀਕ ਹੈ ਜੀ, ਜਾਇਜ਼ ਹੈ। 2000 ਛੱਡ ਦਿਓ ਵੀਰੇ ਹਨਾ, 56 ਦੀ। ਹਾਂ ਨਾ, ਕਿਆ ਬਾਤ ਆ।
ਦੇ ਦਾਂਗੇ ਵੀਰ ਜੀ, 5000 ਦੇ ਦਾਂਗੇ
ਵੇਖੋ ਵੀਰੇ 56,000 ਦੀ ਝੋਟੀ ਹੋ ਜੂਗੀ। ਥਣ ਥੁਣ ਚੰਗਾ ਲੱਗਿਆ ਝੋਟੀ ਨੂੰ ਵੀਰਿਓ, ਫੇਸ ਕੁਆਲਿਟੀ ਸਿੰਗ ਦੀ ਕੁਆਲਿਟੀ ਵੀ ਸੋਹਣੀ ਲੱਗੀ ਹੈ ਜੀ।
ਵੀਰ ਜੀ, ਦੁੱਧ ਹੁਣ ਵਧੂਗੀ ਅਜੇ। ਹਾਂਜੀ
ਤਾਂ ਥਣ ਬਹੁਤ ਪਿਆਰਾ ਲੱਗਿਆ ਵੀਰੇ ਚਵਾਈ ਵਾਲਾ। ਤਾਂ ਮਗਰ ਵੀ ਵੀਰੇ ਪਲੀ ਕੱਟੀ ਆ। ਠੀਕ ਹੈ ਜੀ।
ਇਹ ਵਾਲੀ ਅੱਗੇ ਵਾਲੀ।
ਤਾਂ 56,000 ਦੀ ਹੋ ਗਈ ਹਨਾ ਜੀ।
ਹੁਣ ਆ ਗਈ ਇੱਕ ਇੱਕ ਹੁਣ ਇੱਕ
ਠੀਕ ਹੈ ਜੀ। ਹਾਂਜੀ ਵੀਰ ਜੀ, ਤੀਜੇ ਨੰਬਰ ਤੇ ਆ ਗਈ ਝੋਟੀ।
ਵੀਰ ਜੀ, ਇਹ ਮਤਲਬ ਕਿ ਕਿਸੇ ਨੇ 2 ਨੰਬਰ 'ਚ ਝੋਟੀ ਦੇ ਛੱਡੀ ਸੀ, ਇਹ ਕਿਤੇ ਢਿੱਲੀ ਢੁੱਲੀ ਹੋ ਗਈ, ਬੁਖਾਰ ਬਖੂਰ ਹੋ ਗਿਆ ਇਹਨੂੰ, ਤੇ ਜਿੱਦਣ ਆਈ ਥੱਲੇ ਤੇ ਪਾਈਆ ਪਾਈਆ ਦੁੱਧ ਸੀ ਜੇ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਹੁਣ ਦੁੱਧ ਵੀਰ ਜੀ ਇਹਦੇ 3 ਕਿਲੋ ਤੋਂ ਬਾਹਰ 4 ਕਿਲੋ ਲੱਗ ਸਕੇ ਜੀ।
ਤਿੰਨਾਂ ਤੋਂ ਹੁਣ ਬਾਹਰ ਆ ਇਹਦੇ ਥੱਲੇ ਦੁੱਧ,
ਹਾਂਜੀ ਹਾਂਜੀ। ਤੇ ਜੇ ਕਿਸੇ ਦਾ ਮਨ ਹੋਵੇ ਕੋਈ ਗੱਲ ਵੇਖ, ਦੋਂਦੀ ਜੇ ਪਿਓਰ, ਬਹੁਤ ਵੱਡੀ ਝੋਟੀ ਵੀਰ ਜੀ।
ਦੋ ਦੰਦ ਆ। ਤਾਂ ਵੀਰ ਜੀ ਸੂਈ ਤਾਜੀ ਆ?
ਸੂਈ ਤਾਜੀ ਵੀਰ ਜੀ, ਉਹ ਬੱਚਾ ਨਾਲ।
ਅੱਛਾ ਜੀ,
ਹਾਂ, ਉਹ 2 ਨੰਬਰ ਵਾਲਾ ਬੱਚਾ ਉਹਦਾ ਜੀ।
2 ਨੰਬਰ ਵਾਲਾ ਆ ਗਿਆ ਹਨਾ ਜੀ।
ਹਾਂਜੀ ਹਾਂਜੀ।
ਕੱਟਾ ਤੇ ਕੱਟੀ ਵੀਰ ਜੀ?
ਕੱਟਾ ਕੱਟਾ ਵੀਰ ਜੀ, ਆਹ ਵੇਖੋ ਵੀਰ ਜੀ,
ਕੱਟਾ ਆ ਗਿਆ ਜੀ। ਠੀਕ ਹੈ ਜੀ। ਤਾਂ ਦੋ ਦੰਦ ਆ, ਕਿਆ ਬਾਤ ਆ ਜੀ।
ਪਿਓਰ ਦੋ ਦੰਦ ਵੀਰ ਜੀ।
ਤਾਂ ਵੀਰ ਜੀ ਫਿਰ ਕਿਸੇ ਨੇ ਸੇਵਾ ਹੀ ਨਹੀਂ ਕੀਤੀ ਹਨਾ, ਕਿੱਡੀ ਸੋਹਣੀ ਝੋਟੀ ਆ, ਵੱਡੀ ਝੋਟੀ ਆ ਵੀਰੇ, ਉਹ ਫੁੱਲ ਕੱਦ ਕਾਠ ਤੇ ਸੂਈ ਤਾਜੀ ਆ।
ਹਾਂ, ਸਾਂਭੀ ਨਹੀਂ ਵੀਰ ਜੀ ਕੇ।
ਬਾਕੀ ਵੀਰ ਜੀ ਨੇ ਕਿਵੇਂ ਦੱਸਤਾ ਕਿ ਥੋੜੀ ਸਾਂਭ ਕਰਕੇ ਹੁਣ ਦੁੱਧ 3 ਕਿਲੋ ਕਰ ਗਈ ਵੀਰੇ।
ਹਾਂ, ਵੇਖੋ ਲਓ ਵੀਰ ਜੀ, ਖਾਣਾ ਇਧਰੋਂ ਇੱਧਰ ਸਾਈਡ
ਠੀਕ ਹੈ ਜੀ। ਪਹਿਲਾ ਸੂਆ ਵੀਰੇ, ਕਿਆ ਬਾਤ ਹੈ, ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ ਤੇ ਥਣ ਵੀ ਪਿਆਰਾ ਲੱਗਿਆ ਵੀਰੇ, ਚੈੱਕ ਕਰ ਲਿਓ।
ਵੇਖੋ ਕੋ ਇੱਧਰ
ਬਾਕੀ ਵੀਰੇ ਸੇਵਾ ਕਰਨੀ ਪੈਣੀ ਹੈ ਹਨਾ ਵੀਰ ਜੀ।
ਸਾਹਮਣੇ ਪੈਣੇ ਵੀਰ ਜੀ, ਦੱਸ ਦੇਣਾ।
ਬਿਲਕੁਲ। ਤੇ ਵੇਖੋ ਵੀਰੇ ਬੜੀ ਪਿਆਰੀ ਝੋਟੀ ਆ, ਕੱਦ ਕਾਠ ਫੁੱਲ ਆ ਤੇ ਥਣ ਥੁਣ ਚੰਗਾ ਲੱਗਿਆ ਜੀ।
ਆਓ
ਹਾਂਜੀ, ਇਹ ਦੇਖੋ ਪੂਰੀ ਫੈਟ
ਬਿਲਕੁਲ ਵੀਰੇ। ਤਾਂ ਵੇਖੋ ਵੀਰੇ ਸੋਹਣੀ ਝੋਟੀ ਪਲੀ ਜੁੜੀ, ਫੇਸ ਕੁਆਲਿਟੀ ਸੋਹਣੀ।
ਕੱਟਿਆ।
ਤੇ ਮਗਰ ਇਹਦੇ ਵੀਰੇ ਉਹ ਕੱਟਾ ਆ ਗਿਆ ਜੋ ਤੇ ਨੀਲੀ ਦੀ।
ਆ ਵੀਰ ਜੀ ਨੀਲੀ ਦੀ ਜੇ।
ਠੀਕ ਹੈ।
ਹਾਂਜੀ, ਇਹਦਾ ਵੀ ਜੀ ਮੁੱਲ ਕਰ ਲਾਂਗੇ ਫੋਨ ਤੇ, ਜੇ ਕੋਈ ਮੰਗੂਗਾ ਤਾਂ ਕਰ ਲਾਂਗੇ ਗੱਲਬਾਤ, ਨਹੀਂ ਤਾਂ ਸਾਂਭ ਕੇ, ਨਹੀਂ ਤਾਂ ਫਿਰ ਸਾਂਭ ਕੇ ਮੁੱਲ ਕਰਾਂਗੇ ਅਗਲੀ ਵੀਡੀਓ ਦਾ।
ਇਹਦਾ ਮੁੱਲ ਵੀਰੇ ਵੀ ਥੋੜੀ ਜਿਹੀ ਸੇਵਾ ਕਰਨੀ ਪੈਣੀ ਹੈ ਹਨਾ ਜੀ, ਸਾਂਭ ਕੇ ਹਨਾ ਜੀ।
ਹਾਂਜੀ
ਵੇਖੋ ਵੀਰੇ ਉਹ ਵੀਰ ਕਹਿੰਦਾ ਦੁੱਧ ਤੇ ਲਿਆ ਕੇ ਦੱਸ ਦਾਂਗੇ, ਬਾਕੀ ਝੋਟੀ ਇਹ ਲਿਆਂਦੀ ਥੋੜੀ ਸਾਂਭਣ ਵਾਲੀ ਆ।
ਹਾਂਜੀ। ਪਰਸੋਂ ਹੀ ਆਈ ਵੀਰ ਜੀ ਆਪਣੇ ਕੋਲ, ਦੋ ਦੰਦ ਜੋ।
ਤਾਂ ਦੋ ਦੰਦ ਆ। ਠੀਕ ਆ, ਪਰਸੋਂ ਹੈ ਜੀ। ਤਾਂ ਹਾਂਜੀ ਵੀਰ ਜੀ ਅੱਗੇ ਆ ਗਈ ਨੀਲੀ ਰਾਵੀ ਆ ਗਈ ਹੈ।
ਇਹ ਵੀਰ ਜੀ ਨੀਲੀ ਦੀ ਜੀ। ਹਾਂ,
ਕਿਆ ਬਾਤ ਆ, ਮਾਨ ਕੀ ਅੱਖ। ਵੇਖੋ ਵੀਰੇ ਉਹ ਫੇਸ ਕੁਆਲਿਟੀ ਚੈੱਕ ਕਰ ਲਓ। ਤਾਂ ਵੀਰ ਜੀ ਇਹ ਕਿ ਬੱਤਰ 6 ਕਿਲੋ ਆ।
ਇੱਥੇ ਵੀਰ ਜੀ 6 ਕਿਲੋ ਦੁੱਧ ਜੀ। ਹਾਂਜੀ ਹਾਂਜੀ।
ਵੇਖੋ ਵੀਰੇ ਉਹ ਪਲੀ ਜੁੜੀ,
ਇੱਕ ਟਾਈਮ ਵੀਰ ਜੀ ਪਹਾੜੇ ਤੇ, ਇੱਕ ਟਾਈਮ ਟੀਕਾ ਲਾਉਂਦੀ ਹੈ ਜੀ।
ਇੱਕ ਟਾਈਮ ਟੀਕਾ।
ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ, ਤੋਕੜ ਝੋਟੀ ਆ ਗਈ ਆ, ਇੱਕ ਟਾਈਮ ਟੀਕੇ ਤੇ, ਇੱਕ ਟਾਈਮ ਪਹਾੜੇ ਤੇ। ਬਾਕੀ ਵੀਰੇ ਭਲੀ ਜੁੜੀ ਬਹੁਤ ਜ਼ਿਆਦੀ ਆ, ਕੱਦ ਕਾਠ ਵਾਲੀ ਆ, ਫੁੱਲ ਲੰਮੀ ਬੇਲ ਆ, ਤਾਂ ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ।
ਹਾਂਜੀ
ਦੁੱਧ 6 ਕਿਲੋ ਵੀਰ ਜੀ।
ਹਾਂਜੀ ਹਾਂਜੀ।
ਤਾਂ ਥਣ ਥੁਣ ਚੰਗਾ ਵੀਰਿਓ ਲੱਗਿਆ ਜੋ। ਤਾਂ ਵੀਰ ਜੀ ਨੇ ਕਿਵੇਂ ਦੱਸਤਾ ਕਿ ਇੱਕ ਟਾਈਮ ਪਹਾੜਾ ਮੰਗਦੀ, ਇੱਕ ਟਾਈਮ ਟੀਕੇ ਤੇ ਵੀਰਿਓ, ਪਲੀ ਜੁੜੀ ਬਹੁਤ ਜ਼ਿਆਦੀ ਆ। ਤੇ ਗਾਂ ਹਾਂਜੀ, ਉਹ ਵੀ ਹਾਂਜੀ, ਉੱਪਰੇ ਥਾਂ ਦੇ ਫਿਰ ਪਸ਼ੂ ਕਰਦਾ ਹੀ ਆ ਕੇ, ਹਨਾ ਜੀ।
ਹੋਰ ਵੀ ਵੀਰ ਜੀ ਦੂਜੇ ਟਾਈਮ ਭਰਦੇ ਹੋ ਜੂਗੀ। ਹਾਂਜੀ ਹਾਂਜੀ।
ਤੇ ਇਹਨੂੰ ਗਾਂ ਕੋਈ ਦੱਸਦੇ ਆ ਸੀਮਨ ਵਗੈਰਾ ਭਰਿਆ ਜਾਂ ਕਿਵੇਂ ਆ ਜੀ?
ਵੀ ਉਹ ਤਾਂ ਕਹਿੰਦੇ ਬਣੀ ਆ, ਆਪਾਂ ਤਾਂ ਖਾਲੀ ਕਰਕੇ ਦੇਣੀ ਆ।
ਤੁਸੀਂ ਤੋਕੜ ਕਰਕੇ ਦਿਓ, ਹਨਾ?
ਹਾਂ, ਆਪਾਂ ਤੋਕੜ ਕਰਕੇ ਦੇਣੀ ਆ।
ਬਿਲਕੁਲ, ਆ ਕਹਿ ਦਿੰਦੇ ਕਈ ਵੀਰੇ ਵੀ ਹਨਾ।
ਕਹਿ ਦਿੰਦੇ ਕਈ ਬੰਦੇ ਉਤਰਾ ਹੀ ਕਹਿ ਦਿੰਦੇ।
ਬਿਲਕੁਲ ਬਿਲਕੁਲ, ਥਣ ਥੁਣ ਬੜਾ ਪਿਆਰਾ ਲੱਗਿਆ।
ਚੋਣ ਚਾਣ ਬਹੁਤ ਚੰਗੀ ਵੀਰ ਜੀ, ਪੋਲੀ ਦਾ ਆ ਰਿਹਾ।
ਤਾਂ ਬਾਕੀ ਵੀਰ ਜੀ ਨਵਾਂ ਪਸ਼ੂ ਆ, ਝੋਟੀ ਪਾਨਾ ਜੇ ਬਣ ਜੇ ਤਾਂ ਚੰਗੀ ਕੀਮਤ ਦੀ ਬਣਦੀ, ਹਨਾ ਜੀ।
ਹਾਂਜੀ ਹਾਂ, 1,20,000 ਦੀ ਵੀਰ ਜੀ ਉਹਨਾਂ ਨੇ ਲਈ।
ਅੱਛਾ ਜੀ, ਨਸਲ ਆ ਨਾ ਜੀ।
ਹਾਂ,
ਤਾਂ ਵੀਰ ਜੀ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਇਹ?
65,000 ਦੇ ਦੀ ਵੀਰ ਜੀ।
65 ਦੀ?
ਹਾਂਜੀ,
ਠੀਕ ਹੈ, ਦੋ ਛੱਡ ਦਿਓ ਵੀਰੇ, 63,000 ਦੀ, 62,000 ਦੀ।
ਹੋਰ ਹਜ਼ਾਰ ਛੱਡ ਦਾਂਗੇ, 62 ਦੇ ਦਾਂਗੇ ਵੀਰ ਜੀ। ਹਾਂਜੀ
ਤਾਂ ਬਾਕੀ ਕੋਈ ਫੋਨ ਲਾਵੇ ਮੋੜ ਦੇਣੀ, ਹਨਾ ਵੀਰ ਜੀ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ 62,000 ਦੀ, ਵਜਨ ਬਹੁਤ ਜ਼ਿਆਦਾ, ਵਜਨ ਵੀ ਫੁੱਲ ਆ, ਲੇਵਾ ਲੂਵਾ ਵੀ ਸੋਹਣਾ ਲੱਗਿਆ, ਥਣ ਪਿਆਰਾ ਲੱਗਿਆ। ਤਾਂ ਬਾਕੀ ਵੀਰੇ ਹੈ ਨਸਲ 'ਚ ਆ, ਚਲੋ ਕਿਹੜਾ ਵੀਰ ਸਾਂਭ ਲੂ, ਤਾਂ ਵੀਰੇ ਚੰਗਾ ਮੁੱਲ ਤਾਰਨ ਵਾਲੀ ਆ ਜੀ। ਠੀਕ ਹੈ ਜੀ। ਤਾਂ ਬਾਕੀ ਵੀਰ ਨੂੰ ਤੁਸੀਂ ਫੋਨ ਲਾ ਲਿਓ, ਮਾਨ ਤਾਨ ਵੀਰੇ ਹੋ ਜੂ। ਰੇਟ ਵੀਰ ਦਾ ਹਰ ਵੀਡੀਓ 'ਚ ਜਾਇਜ਼ ਹੁੰਦਾ ਵੀਰਿਓ। ਤਾਂ 62,000 ਦੀ ਇਹ ਹੋ ਗਈ, ਹਨਾ ਜੀ।
ਹਾਂਜੀ ਹਾਂਜੀ
ਤਾਂ ਇਹਦਾ ਫੋਨ ਤੇ ਮੁੱਲ ਹੋ ਜੂ ਜੇ ਕੋਈ ਵੀਰ ਚਾਹਵਾਨ ਹੋਊਗਾ ਸੇਵਾ ਵਾਲਾ ਵੀਰ, ਕਿਉਂਕਿ ਦੁੱਧ ਤੇ ਵੀਰ ਨੇ ਕਿਹਾ ਕਿਵੇਂ ਆਉਣ ਵਾਲੀ ਜੋ ਸਾਂਭ ਜ਼ਰੂਰ ਪੈਣੀ ਵੀਰਿਓ।
ਹਾਂਜੀ। ਸਾਹਮਣੇ ਬਣੀ ਵੀਰ ਜੀ ਆ ਗਈ।
ਬਿਲਕੁਲ ਬਿਲਕੁਲ। ਤਾਂ ਆ ਵੀ ਉੱਚੇ ਬੱਚੇ ਦੀ ਝੋਟੀ ਆ ਗਈ, ਹਨਾ ਜੀ। ਤਾਂ ਮਗਰ ਇਹਦੇ ਵੀਰਿਓ ਕੱਟੀ ਆ, ਤੇ ਗਾਂ ਵੀਰ ਜੀ ਨੇ ਕਿਹਾ ਸੀਮਨ ਭਰਾਇਆ ਵਾ।
ਹਾਂਜੀ ਹਾਂਜੀ।
ਤਾਂ ਰੇਟ ਵੀਰਿਓ ਇਹਦਾ ਵੀ ਬਿਲਕੁਲ ਜਾਇਜ਼ ਆ। ਆਹ ਕੱਟੀ ਆ ਗਈ ਜੀ ਇਹਦੀ। ਤਾਂ ਪਹਿਲੇ ਸੂਏ ਵਾਲੀ ਚੰਗੀ ਧੜੱਲੇਦਾਰ ਝੋਟੀ, ਇੱਕ ਰੰਗ ਕਾਲੀ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ। ਰੇਟ ਵੀਰ ਨੇ ਇਹਦਾ ਵੀ ਜਮਾਂ ਹੀ ਜਾਇਜ਼ ਕੀਤਾ। ਫੋਨ ਜ਼ਰੂਰ ਵੀਰ ਨੂੰ ਲਾ ਲਿਓ। ਬਾਕੀ ਇੱਥੇ ਆਓਗੇ ਪਸ਼ੂ ਤੁਹਾਨੂੰ ਪਸੰਦ ਵੀਰੇ ਜ਼ਰੂਰ ਆਉਣਗੇ। ਤਾਂ ਹਰ ਵੀਡੀਓ 'ਚ ਇਹੋ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਬਾਕੀ ਵੀਰ ਜੀ ਕਿੱਦਾਂ ਕੋਈ ਜੋੜੇ ਜਾੜੇ ਪਾ ਲੂ, ਮਾਨਦਾਨ ਕਰ ਦਿਓ, ਹਨਾ ਜੀ।
ਕਰ ਦਾਂਗੇ ਵੀਰ ਜੀ, ਮਾਨਤਾਨ ਕਰ ਦਾਂਗੇ।
ਹਾਂ, ਮਾਨਦਾਨ ਕਰ ਦਿਓ। ਤਾਂ ਐਡਰੈਸ ਵੀਰ ਜੀ ਬੋਲ ਦਿਆ ਕਰੀ।
ਐਡਰੈਸ ਵੀਰ ਜੀ ਪਿੰਡ ਘਸੀੜਪੁਰ ਛੋਟਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ 9779635121। ਆ ਸਾਹਮਣੇ ਵਿਖਾ ਦਿਓ, ਬਾਬੇ ਸ਼ਹੀਦਾਂ ਦਾ ਗੁਰਦੁਆਰਾ ਰੋਡ ਦੇ ਉੱਤੇ, ਜੀਟੀ ਰੋਡ ਦੇ ਉੱਤੇ।
ਬਿਲਕੁਲ ਜੀ, ਬਿਲਕੁਲ, ਰੋਡ ਦੇ ਉੱਪਰ ਹੀ ਗੁਰਦੁਆਰਾ ਸਾਹਿਬ, ਹਨਾ ਜੀ।
ਹਾਂਜੀ ਹਾਂਜੀ, ਆ ਸਾਹਮਣੇ।
ਠੀਕ ਹੈ ਵੀਰੇ, ਤੇ ਆ ਕੇ ਵੀਰ ਜੀ ਰੋਡ ਤੋਂ ਫੋਨ ਕਰ ਲੈਣਾ, ਹਨਾ, ਕਿਹੜਾ ਵੀਰ ਆਉਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।